ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰ ਕੇ ਗੋਲੇ। ਲੋਗਾ ਭਰਮ ਨ ਭੂਲੋ ਭਾਈ, ਖਾਲਕ ਖਲਕ ਖਲਕ ਮੈਂ ਖਾਲਕ, ਪੂਰੇ ਹੋ ਸਰਬ ਠਾਈ। ਖਾਲਕ ਖਲਕ ਖਲਕ ਮੈਂ ਖਾਲਕ, ਪੂਰੇ ਹੋ ਸਰਬ ਠਾਈ। ਰਹਾਉ। ਆਓ ਪਿਆਰੀ ਤੇ ਗੁਰੂ ਸਵਾਰੀ ਸਾਧ ਸੰਗਤ ਜੀ, ਪਾਈਏ ਫਤਿਹ ਨਾਲ ਸਾਂਝ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ ਹੈ। ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਦੀ ਕਿਰਪਾ ਹੈ, ਜਿਨ੍ਹਾਂ ਦੀ ਮਿਹਰਾਮਤ ਹੋਈ ਹੈ। ਹਫ਼ਤਾਵਾਰੀ ਸਮਾਗਮ ਦੇ ਵਿੱਚ ਅਸੀਂ ਸਾਰੇ ਇਕੱਤਰਿਤ ਹੋਏ ਹਾਂ ਤੇ ਜਿੱਥੇ ਬੈਠ ਕੇ ਅਸੀਂ ਖੁਦਾਵੰਦ ਨੂੰ ਯਾਦ ਕਰਨਾ ਹੈ, ਜਿੱਥੇ ਬੈਠ ਕੇ ਅਸੀਂ ਉਸ ਮਾਲਕ ਨੂੰ ਯਾਦ ਕਰਨਾ, ਇਹੀ ਸਾਡਾ ਅਵਸਰ ਹੈ ਤੇ ਇਹੀ ਸਾਡਾ ਲਾਭ ਹੈ। ਕਿਉਂਕਿ ਜਦੋਂ ਆਪਾਂ ਸੰਸਾਰ ਦੀ ਗੱਲ ਕਰਦੇ ਹਾਂ ਨਾ, ਸੰਸਾਰ ਦੇ ਅੰਦਰ ਇੱਕ ਮਨੁੱਖ ਵਪਾਰ ਕਰਦਾ, ਟ੍ਰੇਡਿੰਗ ਕਰਦਾ ਹੈ। ਤੇ ਟ੍ਰੇਡਿੰਗ ਦੀ ਇੱਕ ਕੰਡੀਸ਼ਨ ਹੈ, ਇੱਕ ਉਹਦਾ ਵਰਤਾਰਾ ਹੈ, ਉਹਦਾ ਇੱਕ ਫਿਨੋਮੀਨਾ ਹੈ ਕਿ ਵਪਾਰ ਦੇ ਵਿੱਚ ਕੁਝ ਲਿਆ ਜਾਂਦਾ ਤੇ ਕੁਝ ਹਾਸਲ ਕੀਤਾ ਜਾਂਦਾ ਹੈ। ਕੋਈ ਵਪਾਰੀ ਵਪਾਰ ਕਰਦਾ ਹੈ ਤੇ ਉਹ ਪੈਸਾ ਦਿੰਦਾ ਤੇ ਕੁਝ ਨਾ ਕੁਝ ਲੈ ਕੇ ਜਾਂਦਾ ਹੈ। ਹੁਣ ਸੋਨੇ ਦਾ ਵਪਾਰੀ ਹੋਵੇ ਕੋਈ, ਉਹ ਸੋਨਾ ਖਰੀਦਦਾ, ਕੋਈ ਕੱਪੜਾ ਖਰੀਦਦਾ, ਕੋਈ ਫਸਲ ਖਰੀਦਦਾ ਤੇ ਕੋਈ ਕੀ ਖਰੀਦਦਾ। ਪਰ ਜਿਹੜੇ ਇੱਥੇ ਬੈਠੇ ਨੇ ਉਹ ਕੀ ਨੇ? ਹਰ ਕੇ ਨਾਮ ਕੇ ਵਪਾਰੀ। ਇੱਥੇ ਅਸੀਂ ਵਣਜ ਕਰਨ ਆਏ ਹਾਂ। ਕਿਹੜੀ ਵਣਜ ਕਰਨ ਆਏ ਹਾਂ? ਪਰਮਾਤਮਾ ਦੇ ਨਾਮ ਦੀ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸੁਲਤਾਨਪੁਰ ਲੋਧੀ ਦੀ ਧਰਤੀ ਦੇ ਉੱਤੇ ਮੋਦੀ ਖਾਨੇ ਦੇ ਵਿੱਚ ਪੂਰੀ ਖਲਕਤ ਨੂੰ ਦੇਖਿਆ, ਕਿਸੇ ਦੇ ਘਰ ਦੇ ਵਿੱਚ ਪ੍ਰਸ਼ਾਦਾ ਨਹੀਂ ਪੱਕਦਾ, ਕਿਸੇ ਦੇ ਘਰ ਦੇ ਵਿੱਚ ਭੁੱਖ ਹੈ ਤੇ ਕਿਸੇ ਦੇ ਬੱਚੇ ਰੋ ਰੋ ਬਿਲਕ ਰਹੇ ਨੇ, ਕਿਉਂਕਿ ਕਈ ਦਿਨਾਂ ਤੋਂ ਅਨਾਜ ਨਹੀਂ ਗਿਆ।
ਕਈ ਦਿਨਾਂ ਤੋਂ ਭੁੱਖੇ ਨੇ, ਅਰਦਾਸਾਂ ਕਰਦੇ ਨੇ ਆਪਣੇ ਦੇਵੀ ਦੇਵਤਿਆਂ ਨੂੰ, ਆਪਣੇ ਅਕੀਦੇ ਤੇ ਆਪਣੀ ਤੌਹੀਦ ਦੇ ਮੁਤਾਬਕ ਉਹ ਬੇਨਤੀ ਕਰਦੇ ਨੇ, ਫਰਿਆਦ ਕਰਦੇ ਨੇ, ਮਾਲਕ, ਕਈ ਦਿਨਾਂ ਤੋਂ ਅਸੀਂ ਭੁੱਖੇ ਬੈਠੇ ਹਾਂ, ਕਈ ਦਿਨਾਂ ਦਾ ਸਾਨੂੰ ਪ੍ਰਸ਼ਾਦਾ ਨਹੀਂ ਮਿਲਿਆ, ਸਾਡੇ ਤੇ ਕਿਰਪਾ ਕਰੋ। ਹੁਣ ਇਹ ਜਿਹੜਾ ਬਚਨ ਦਾ ਅਮਲ ਹੈ ਨਾ, ਦੇਖੋ ਕਿੰਨੀ ਇੱਕ ਸੁਰਤਾ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਹਿਲੇ ਅੰਗ ਤੋਂ ਲੈ ਕੇ 1430 ਅੰਗ ਤੱਕ ਇੱਕ ਸੁਰਤਾ ਹੈ। ਬਾਬਾ ਕਬੀਰ ਜੀ ਨੇ ਜਿਹੜਾ ਬਨਾਰਸ ਦੀ ਧਰਤੀ ਦੇ ਉੱਤੇ ਬੈਠ ਕੇ ਬਚਨ ਕੀਤਾ, ਉਹਨੂੰ ਕਮਾ ਕਿੱਥੇ ਰਹੇ ਨੇ? ਸੁਲਤਾਨਪੁਰ ਸਾਹਿਬ ਦੀ ਧਰਤੀ ਦੇ ਉੱਤੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ। ਕਈਆਂ ਦੇ ਘਰਾਂ ਦੇ ਵਿੱਚ ਕਈ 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 ਦਿਨਾਂ ਤੋਂ ਪ੍ਰਸ਼ਾਦਾ ਨਹੀਂ ਪੱਕਿਆ, ਕਿਸੇ ਨੂੰ ਮਜ਼ਦੂਰੀ ਨਹੀਂ ਮਿਲੀ, ਕੋਈ ਵਿਚਾਰਾ ਕਿੱਦਾਂ ਲਾਚਾਰ ਬੈਠਾ ਹੈ। ਇਹ ਗੱਲ ਸੱਚ ਜਾਣਿਓ ਪਿਆਰਿਓ, ਮਾਂ ਬਾਪ ਜਿੰਨੇ ਗਰੀਬੀ ਤੇ ਜਿੰਨੀਆਂ ਥੋੜਾਂ ਦੇ ਵਿੱਚ ਆਪਣਾ ਸਮਾਂ ਕੱਢ ਲੈਣ ਤਾਂ ਕੱਢ ਲੈਣ, ਉਹ ਜਰ ਲੈਂਦੇ ਨੇ। ਪਰ ਇੱਕ ਮਾਂ ਇੱਕ ਬਾਪ ਕਦੇ ਇਹ ਗੱਲ ਨਹੀਂ ਜਰਦਾ ਕਿ ਉਹਨਾਂ ਦਾ ਬੱਚਾ ਕਿਸੇ ਭੁੱਖ ਦੇ ਨਾਲ ਬਿਲਕੇ। ਮਾਂ ਆਪਣੇ ਤਨ ਦੇ ਉੱਤੇ ਪਾਟਿਆ ਹੋਇਆ ਕੱਪੜਾ ਪਾ ਸਕਦੀ ਹੈ, ਮਾਂ ਗਿੱਲੇ ਤੇ ਸੌਂ ਸਕਦੀ ਹੈ, ਮਾਂ ਦੁੱਖ ਝੱਲ ਸਕਦੀ ਹੈ, ਪਿਤਾ ਆਪਣੀਆਂ ਖੁਆਇਸ਼ਾਂ ਨੂੰ ਮਨ ਵਿੱਚ ਮਾਰ ਸਕਦਾ ਹੈ, ਪਰ ਦੁਨੀਆ ਦਾ ਗਰੀਬ ਤੋਂ ਗਰੀਬ ਮਾਂ ਬਾਪ ਵੀ ਇਹ ਨਹੀਂ ਚਾਹੂਗਾ ਕਿ ਸਾਡੇ ਬੱਚੇ ਦੀਆਂ ਖੁਆਇਸ਼ਾਂ ਅਧੂਰੀਆਂ ਰਹਿਣ। ਅਰਦਾਸਾਂ ਕਰਦੇ ਨੇ ਤੇ ਬਚਨ ਕੀ ਆ? ਲੋਕਾ ਭਰਮ ਨਾ ਭੂਲੋ ਭਾਈ, ਹੇ ਲੋਕੋ ਭਾਈ, ਇਸ ਭਰਮ ਭੁਲੇਖੇ ਦੇ ਵਿੱਚ ਨਾ ਰਹੋ। ਕਿਹੜਾ ਭਰਮ ਭੁਲੇਖਾ? ਹੁਣ ਇਹ ਸਾਨੂੰ ਸਮਝ ਆ ਜੇ, ਖਾਲਕ ਖਲਕ ਖਲਕ ਮੈਂ ਖਾਲਕ ਪੂਰ ਰਹੋ ਸਰਬ ਠਾਈ। ਕਹਿੰਦੇ ਜਿਹੜਾ ਰੱਬ ਹੈ ਨਾ, ਮਾਲਕ ਹੈ, ਰੱਬ ਕਿਤੇ ਹੋਰ ਨਹੀਂ, ਰੱਬ ਪਰਮਾਤਮਾ ਇਸ ਖਲਕਤ ਦੇ ਵਿੱਚ ਆਪ ਹੀ ਬੈਠਾ। ਰੱਬ ਇਨਸਾਨ ਦੇ ਅੰਦਰ ਆਪ ਹੀ ਬੈਠਾ ਤੇ ਹਰ ਇੱਕ ਜਿਹਨੂੰ ਗੁਰੂ ਸਾਹਿਬ ਦੀ ਬਾਣੀ ਬਚਨ ਕਰਦੀ ਹੈ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਤੇ ਚਾਨਣ ਸਭ ਮੈਂ ਚਾਨਣ ਹੋਏ। ਜਿਹਨੂੰ ਗੁਰੂ ਸਾਹਿਬ ਦੀ ਬਾਣੀ ਬਚਨ ਕਰਦੀ ਹੈ, ਘਟ ਘਟ ਮੈਂ ਹਰ ਜੂ ਬਸੈ ਸੰਤਨ ਕਿਉ ਪੁਕਾਰ। ਸੰਤਾਂ ਨੇ ਪੁਕਾਰ ਪੁਕਾਰ ਕੇ ਪਿਆਰਿਓ ਇਹੀ ਗੱਲ ਕਹੀ ਹੈ ਕਿ ਹਰ ਇੱਕ ਹਿਰਦੇ, ਹਰ ਇੱਕ ਮਨ ਦੇ ਅੰਦਰ ਪਰਮਾਤਮਾ ਵਾਹਿਗੁਰੂ ਦਾ ਵਾਸ ਹੈ। ਅਰਦਾਸਾਂ ਕਰਦੇ ਨੇ, ਸੱਚੇ ਪਾਤਸ਼ਾਹ ਸਾਡੇ ਘਰ ਦੇ ਵਿੱਚ ਪ੍ਰਸ਼ਾਦਾ ਨਹੀਂ ਪੱਕਿਆ, ਸਾਡੇ ਬੱਚੇ ਭੁੱਖ ਨਾਲ ਤੜਫਦੇ ਪਏ ਨੇ। ਦੀਨ ਦੁਨੀਆ ਦੇ ਮਾਲਕ, ਜਿਹਨੂੰ ਬਾਬਾ ਨੰਦ ਸਿੰਘ ਜੀ ਦੇ ਘਰ ਦੇ ਵਿੱਚ ਰੋਜ਼ ਸੁਨੇਹਾ ਦਿੱਤਾ ਜਾਂਦਾ ਹੈ। ਹੋਰ ਕਿਸੇ ਘਰ ਦੇ ਵਿੱਚੋਂ ਸੁਨੇਹਾ ਬਹੁਤ ਘੱਟ ਮਿਲਦਾ, ਪਰ ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ ਦੇ ਘਰ ਦੇ ਵਿੱਚੋਂ ਇੱਕ ਸੁਨੇਹਾ ਰੋਜ਼ ਮਿਲਦਾ। ਕੀ ਮਿਲਦਾ? ਧੰਨ ਬਾਬਾ ਨਾਨਕ ਤੂੰ ਹੀ ਨਿਰੰਕਾਰ। ਕਿਸੇ ਨੇ ਧਾਰਮਿਕ ਪੁਰਸ਼ ਸਮਝ ਲਿਆ, ਕਿਸੇ ਨੇ ਆਮ ਸਮਝ ਲਿਆ, ਪਰ ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ ਨੇ ਗੁਰੂ ਨਾਨਕ ਨੂੰ, ਗੁਰੂ ਨਾਨਕ ਨਹੀਂ, ਗੁਰੂ ਨਾਨਕ ਨੂੰ ਨਿਰੰਕਾਰ ਸਮਝਿਆ ਹੋਇਆ।
ਉਹ ਹੈ ਵੀ ਨਿਰੰਕਾਰ ਨੇ, ਪਾਰ ਬ੍ਰਹਮ ਗੁਰ ਨਾਹੀ ਭੇਦ, ਗੁਰ ਪਰਮੇਸ਼ਰ ਏਕੋ ਜਾਣ, ਇਹ ਗੁਰੂ ਸਾਹਿਬ ਦੇ ਬਚਨ ਨੇ। ਗੁਰੂ ਦੀ ਬਾਣੀ ਕਹਿੰਦੀ ਹੈ, ਆਪ ਨਾਰਾਇਣ ਕਲਾ ਧਾਰ ਜਗ ਮੇ ਪਰਵਰਿਓ, ਭਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ। ਇਹ ਗੁਰੂ ਦੀ ਬਾਣੀ ਕਹਿੰਦੀ ਹੈ, ਭਲਿਓ ਇਹ ਨਾ ਸੋਚਿਓ ਗੁਰੂ ਤੇ ਰੱਬ ਵੱਖਰਾ ਨਹੀਂ। ਤੁਹਾਡੇ ਕੋਲੇ ਅਵਸਥਾ ਆ ਜੇ, ਤੁਹਾਡੇ ਕੋਲੇ ਅੱਖ ਆ ਜੇ, ਤੁਹਾਡੇ ਕੋਲੇ ਸੋਚ ਆ ਜੇ, ਤੁਹਾਡੇ ਕੋਲੇ ਇੱਕ ਡਿਵਾਈਨ ਪਰਸਪੈਕਸ਼ਨ ਆ ਜੇ, ਤੁਹਾਡੇ ਕੋਲੇ ਇਹ ਪੁਆਇੰਟ ਆਫ View ਆ ਜੇ ਪਿਆਰਿਓ, ਤੁਹਾਨੂੰ ਉਦੋਂ ਪਤਾ ਲੱਗਣਾ ਗੁਰੂ ਨਾਨਕ ਆਪ ਹੀ ਨਿਰੰਕਾਰ ਸੀ ਤੇ ਨਿਰੰਕਾਰ ਆਪ ਹੀ ਗੁਰੂ ਨਾਨਕ ਸੀ। ਤੇ ਜਦੋਂ ਇਹੀ ਸਵਾਲ ਨਾ ਆਪਾਂ ਭਾਈ ਸਾਹਿਬ ਭਾਈ ਨੰਦ ਲਾਲ ਜੀ ਨੂੰ ਪੁੱਛਦੇ ਹਾਂ ਵੀ ਤੁਹਾਡੀ ਨਿਗਾਹ ਦੇ ਵਿੱਚ ਗੁਰੂ ਕਲਗੀਧਰ ਕੌਣ ਸੀ? ਕਿਸੇ ਨੇ ਤਾਂ ਜੇ ਕਿਸੇ ਮੁਗਲੀਆ ਜਾਸੂਸ ਨੇ ਕਹਿ ਦਿੱਤਾ ਕਾਫਰ ਹੈ, ਕਿਸੇ ਨੇ ਕੀ ਕਿਹਾ? ਕਿਸੇ ਨੇ ਕਿਹਾ ਵੀ ਇਹ ਔਰੰਗਜ਼ੇਬ ਮੁਗਲੀਆ ਸਲਤਨਤ ਦੇ ਉੱਤੇ ਕਬਜ਼ਾ ਕਰਨ ਵਾਲਾ। ਤੇ ਭਾਈ ਨੰਦ ਲਾਲ ਨੂੰ ਪੁੱਛਿਆ, ਭਾਈ ਤੂੰ ਦੱਸ ਦੇ ਗੁਰੂ ਗੋਬਿੰਦ ਸਿੰਘ ਕਲਗੀਧਰ ਸੱਚੇ ਪਾਤਸ਼ਾਹ ਕੌਣ ਨੇ? ਉਹਨਾਂ ਨੇ ਉੱਚੀ ਆਵਾਜ਼ ਤੇ ਉੱਚੀ ਬਾਂਹ ਕਰਕੇ ਕਿਹਾ, ਐ ਦੁਨੀਆ ਦੇ ਲੋਕੋ, ਤੁਹਾਡੀ ਨਿਗਾਹ ਦੇ ਵਿੱਚ ਕਲਗੀਧਰ ਕੁਝ ਵੀ ਹੋ ਸਕਦਾ, ਜਦੋਂ ਤੁਸੀਂ ਮੇਰੀ ਨਿਗਾਹ ਨਾਲ ਦੇਖੋਗੇ ਤੇ ਇੱਕੋ ਗੱਲ ਹੈ, ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਈਸ ਦੇ ਮਨਜ਼ੂਰ ਗੁਰੂ ਗੋਬਿੰਦ ਸਿੰਘ। ਐ ਦੁਨੀਆ ਦੇ ਲੋਕੋ, ਜਿਹਦੇ ਸਿਰ ਦੇ ਉੱਤੇ ਕੋਈ ਆਸਰਾ ਨਹੀਂ, ਉਹਦਾ ਆਸਰਾ ਗੁਰੂ ਗੋਬਿੰਦ ਸਿੰਘ ਹੈ। ਤੇ ਇਹ ਗੁਰੂ ਗੋਬਿੰਦ ਸਿੰਘ ਐਵੇਂ ਦੁਨੀਆ ਦੇ ਵਿੱਚ ਥਾਪੇ ਨਹੀਂ, ਇਹ ਅਕਾਲ ਪੁਰਖ ਆਪ ਰੂਪ ਧਾਰਨ ਕਰਕੇ ਇਸ ਸੰਸਾਰ ਦੇ ਵਿੱਚ ਆਇਆ ਪਿਆ। ਤੇ ਜਦੋਂ ਬੇਨਤੀਆਂ ਕਰਦੇ ਨੇ ਨਾ, ਜੋਦੜੀਆਂ ਕਰਦੇ ਨੇ, ਤੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਇੱਕ ਕੌਤਕ ਵਰਤਾਇਆ ਤੇ ਮੋਦੀ ਖਾਨੇ ਦੇ ਵਿੱਚ ਬੈਠ ਕੇ ਨਾ ਅੱਜ ਉਹ 13 13 ਤੋਲਣਾ ਸ਼ੁਰੂ ਕਰ ਦਿੱਤਾ। ਇਹਦਾ 13 ਦਾ ਅਰਥ ਕੀ ਹੈ? 13 13 ਕਿਉਂ ਆ? ਸੱਚੇ ਪਾਤਸ਼ਾਹ ਸਭ ਕੁਝ ਤੇਰਾ ਹੈ ਤੇ ਜਿਹਨੂੰ ਦੇ ਵੀ ਰਿਹਾ ਉਹ ਵੀ ਤੇਰਾ ਹੈ, ਉਥੋਂ ਮੇਰਾ ਖਤਮ ਹੋ ਗਿਆ। ਇਹਦਾ ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ ਦੇ ਘਰ ਦੇ ਵਿੱਚ ਤਾਂ ਮੈਂ ਦੀ ਕਿਤੇ ਗੱਲ ਆਈ ਨਹੀਂ ਪਿਆਰੇ। ਇੱਥੇ ਤਾਂ ਗੱਲ ਜਦੋਂ ਵੀ ਸ਼ੁਰੂ ਹੁੰਦੀ ਹੈ ਧੰਨ ਗੁਰੂ ਨਾਨਕ ਤੋਂ ਹੀ ਸ਼ੁਰੂ ਹੁੰਦੀ ਹੈ, ਤੂੰ ਹੀ ਹੈ। ਇੱਥੇ ਖਤਮ ਹੈ। ਸਾਡੇ ਬਾਬਾ ਜੀ ਨੇ ਸਾਨੂੰ ਆਪਣੀ ਪਾਠਸ਼ਾਲਾ ਦੇ ਵਿੱਚ, ਆਪਣੇ ਘਰ ਦੇ ਵਿੱਚ ਇੱਕੋ ਸਿਖਾਇਆ ਵੀ ਜੇ ਸਿੱਖਾ ਤੂੰ ਗੁਰੂ ਨਾਨਕ ਦੇ ਕੋਲੇ ਮੰਗਤਾ ਬਣ ਕੇ ਆ ਜਾਏਗਾ, ਗੁਰੂ ਨਾਨਕ ਦੇ ਦਰਬਾਰ ਤੋਂ ਬਾਹਰ ਨਿਕਲੇਗਾ ਦਾਤਾ ਬਣ ਜਾਏਗਾ। ਪਰ ਜੇ ਗੁਰੂ ਨਾਨਕ ਦੇ ਦਰ ਦੇ ਉੱਤੇ ਦਾਤਾ ਬਣ ਕੇ ਆਏਗਾ ਤਾਂ ਸਾਰੀ ਦੁਨੀਆ ਦੇ ਵਿੱਚ ਤੂੰ ਮੰਗਤਾ ਬਣ ਕੇ ਜਾਏਗਾ। ਇੱਥੇ ਤਾਂ ਇੱਕੋ ਗੱਲ ਹੈ, ਮੁਰਦਾ ਹੋਏ ਮੁਰੀਦ ਨਾ ਗਲੀ ਹੋਵਣਾ। ਇੱਥੇ ਤਾਂ ਇੱਕੋ ਗੱਲ ਹੈ, ਹਉ ਤਿਸ ਘੋਲ ਕਮਾਇਆ ਗੁਰਮਤਿ ਹਿਰਦੇ ਗਰੀਬੀ ਆਵੇ। ਜਿਹੜਾ ਇਨਸਾਨ ਗੁਰੂ ਦੇ ਸਾਹਮਣੇ ਦਰਬਾਰ ਸਾਹਿਬ ਤੋਂ ਬਾਅਦ ਤੁਸੀਂ ਭਾਵੇਂ ਕੁਝ ਵੀ ਹੋਵੋ, ਪਰ ਜਦੋਂ ਅਸੀਂ ਗੁਰੂ ਨਾਨਕ ਦੇ ਸਨਮੁਖ ਆਵਾਂਗੇ, ਗੁਰੂ ਨਾਨਕ ਦੇ ਸਨਮੁਖ ਤਾਂ ਅਸੀਂ ਸੇਵਕ ਹਾਂ, ਮੰਗਤੇ ਹਾਂ, ਖੈਰ ਪਵਾਉਣ ਵਾਲੇ ਹਾਂ। ਤੇ ਐਵੇਂ ਨਹੀਂ ਬਾਬਾ ਕਬੀਰ ਜੀ ਨੇ ਬਚਨ ਕੀਤਾ, ਦਰਮਾਦੇ ਠਾਢੇ ਦਰਬਾਰ ਤੁਝ ਬਿਨ ਸੁਰਤ ਕਰੇ ਕੋ ਮੇਰੀ ਦਰਸ਼ਨ ਦੀਜੈ ਖੋਲ ਕਿਵਾੜ। ਕੋਈ ਮੰਗਤਾ ਦਾਤੇ ਦੇ ਅੱਗੇ ਆਕੜ ਕੇ ਨਹੀਂ ਖੜੇਗਾ। ਜਦੋਂ ਵੀ ਦਾਤ ਲੈਣੀ ਹੈ, ਤੁਹਾਨੂੰ ਝੁਕਣਾ ਪੈਣਾ, ਤੁਹਾਨੂੰ ਨਿਮਰਤਾ 'ਚ ਆਉਣਾ ਪੈਣਾ, ਤੁਹਾਨੂੰ ਵਿਛਾਉਣਾ ਪੈਣਾ। ਡੰਡੌਤ ਵੰਦਨ ਅਨਕ ਵਾਰ ਸਰਬ ਕਲਾ ਸਮਰੱਥ। ਡੰਡੇ ਵਾਂਗੂ ਸਿੱਧਾ ਹੋਣਾ ਪੈਣਾ ਪਿਆਰੇ ਸਾਨੂੰ। ਤੇ ਆਪਾਂ ਹੁਣੇ ਬਚਨ ਪੜ੍ਹਿਆ, ਇਹੀ ਪੜ੍ਹਿਆ ਵੀ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਬਾਬਾ ਕਬੀਰ ਜੀ ਕਹਿੰਦੇ, ਐ ਦੁਨੀਆ ਦੇ ਲੋਕੋ, ਕਿਉਂ ਆਪਾਂ ਧਰਮਾਂ ਦੇ ਨਾਂ ਤੇ, ਮਜ਼ਹਬਾਂ ਦੇ ਨਾਂ ਤੇ, ਜਾਤਾਂ ਦੇ ਨਾਂ ਦੇ ਉੱਤੇ, ਜੈਂਡਰਾਂ ਦੇ ਨਾਂ ਦੇ ਉੱਤੇ ਡਿਸਕ੍ਰਿਮੀਨੇਸ਼ਨ ਕਰੀ ਜਾਂਦੇ ਹਾਂ, ਇੱਕ ਦੂਜੇ ਨਾਲ ਵਿਤਕਰੇ ਕਰੀ ਜਾਂਦੇ ਹਾਂ? ਕਿਉਂ ਅਸੀਂ ਆਪਣੇ ਸਮਾਜ ਨੂੰ ਵੰਡੀ ਬੈਠੇ ਹਾਂ? ਪਰ ਸੱਚ ਜਾਣਿਓ, ਅਸੀਂ ਇੱਕ ਖੁਦਾਬੰਦ ਦੇ ਸਾਰੇ ਧੀਆਂ ਪੁੱਤਰ ਹਾਂ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਰਿ। ਆਪਾਂ ਹਰ ਇੱਕ ਸਿੱਖ ਰੋਜ਼ ਅਰਦਾਸ ਵਿੱਚ ਬਚਨ ਕਰਦਾ, ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਰੋਜ਼ ਸਿੱਖ ਇੱਕੋ ਗੱਲ ਸਮਝਦਾ ਕਿ ਮੇਰਾ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੇ ਮੇਰੀ ਮਾਤਾ ਸਾਹਿਬ ਕੌਰ ਹੈ। ਤੇ ਪਿਆਰਿਆ, ਫਰਕ ਕਿੱਥੇ ਰਹਿ ਗਿਆ? ਅੱਜ ਮਦਰਸ ਡੇ ਮਨਾਇਆ ਜਾ ਰਿਹਾ, ਪਰ ਜਿਹੜੀ ਮਾਂ ਸਾਡੇ ਕੋਲ ਹੈ, ਉਸ ਮਾਂ ਵਰਗਾ ਕੌਣ ਹੋ ਸਕਦਾ ਜਿਹਨੇ ਚਾਰ ਪੁੱਤਰ ਵਾਰ ਦਿੱਤੇ? ਐਸੀ ਮਦਰ ਹੋ ਸਕਦੀ ਹੈ ਕੋਈ? ਐਸੀ ਮਾਂ ਹੋ ਸਕਦੀ ਹੈ ਮਾਤਾ ਗੁਜਰ ਕੌਰ ਵਰਗੀ, ਜਿਹਨੇ ਅੱਖਾਂ ਦੇ ਸਾਹਮਣੇ ਆਪਣੇ ਪਤੀ ਦਾ ਕੱਲਾ ਸੀਸ ਵੇਖਿਆ ਹੋਵੇ? ਉਹ ਕੋਈ ਐਸੀ ਮਾਂ ਹੋ ਸਕਦੀ ਹੈ ਆਪਣੇ ਪੁੱਤ ਦਾ ਤੇ ਆਪਣੇ ਘਰ ਦਾ ਚਾਵਾਂ ਨਾਲ ਘਰ ਵਸਾਇਆ ਹੋਵੇ ਤੇ ਅੱਖਾਂ ਨਾਲ ਉਜੜਦਾ ਵੇਖਿਆ ਹੋਵੇ? ਕੋਈ ਹੈ ਐਸੀ ਮਾਂ ਜਿਹਨੇ ਚਾਰਾਂ ਪੁੱਤਰਾਂ ਨੂੰ ਗੋਦੀ 'ਚ ਖਿਲਾਰਿਆ, ਖਿਲਾਇਆ ਹੋਵੇ, ਪਹਿਨਾਇਆ ਹੋਵੇ, ਸਭ ਕੁਝ ਕੀਤਾ ਹੋਵੇ, ਅੱਜ ਉਹ ਵਿਛੜ ਗਏ, ਉਹਨਾਂ ਦੀਆਂ ਲਾਸ਼ਾਂ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਤੈਰਦੀਆਂ ਹੋਣ? ਕੋਈ ਹੈ ਐਸੀ ਮਾਤਾ ਜਿਹੜੀ ਫਤਿਹਗੜ੍ਹ ਸਾਹਿਬ ਦੀਆਂ ਸਰਹੰਦ ਦੀਆਂ ਨੀਹਾਂ ਵਿੱਚ ਆਪਣੇ ਛੋਟੇ ਛੋਟੇ 7 ਤੇ 9 ਸਾਲ ਦੇ ਪੋਤਿਆਂ ਨੂੰ ਵੇਖ ਕੇ ਜੈਕਾਰੇ ਲਾਉਂਦੀ ਹੋਵੇ? ਸਾਡੀ ਤਾਂ ਜਿਹੜੀ ਮਾਂ ਹੈ ਨਾ, ਸਾਡੀ ਮਾਂ ਵਰਗੀ ਕੋਈ ਮਾਂ ਨਹੀਂ। ਮਾਤਾ ਸਾਹਿਬ ਕੌਰ ਨੂੰ ਜਦੋਂ ਕਲਗੀਧਰ ਸੱਚੇ ਪਾਤਸ਼ਾਹ ਨੇ ਕਿਹਾ ਕਿ ਤੇਰੇ ਮਨ ਦੇ ਵਿੱਚ ਕੋਈ ਫੁਰਨਾ ਨਹੀਂ ਆਉਂਦਾ ਵੀ ਤੇਰੇ ਘਰ ਦੇ ਵਿੱਚ ਵੀ ਕੋਈ ਔਲਾਦ ਹੋਵੇ, ਤੇ ਮਾਤਾ ਨੇ ਇੱਕੋ ਗੱਲ ਕਹੀ ਸੀ, ਸਿਰ ਦਿਆ ਸਾਈਆਂ, ਮੇਰੀ ਸੋਚ ਖਤਮ ਹੈ ਜਿੱਥੇ ਤੇਰੀ ਸੋਚ ਸ਼ੁਰੂ ਹੁੰਦੀ ਹੈ। ਮੈਂ ਤਾਂ ਬਸ ਤੇਰੀ ਰਜ਼ਾ ਦੇ ਵਿੱਚ ਰਹਿਣਾ ਚਾਹੁੰਦੀ ਹਾਂ। ਤੇ ਕਲਗੀਧਰ ਸੱਚੇ ਪਾਤਸ਼ਾਹ ਖੁਸ਼ ਹੋ ਕੇ ਕਹਿੰਦੇ, ਭਾਗਵਾਨੇ ਸਾਹਿਬ ਕੁਰੇ, ਤੈਨੂੰ ਅੱਜ ਮੈਂ ਉਹ ਮਾਤਾ ਦਾ ਦਰਜਾ ਦਵਾਂਗਾ। ਇੱਕ ਮਾਂ ਉਹ ਹੈ ਜਿਹਦਾ ਬੱਚਾ ਇਸ ਦੁਨੀਆ ਚੋਂ ਖਤਮ ਹੋ ਜਾਏਗਾ ਤੇ ਆਉਣ ਵਾਲੇ ਸਮੇਂ 'ਚ ਉਹਦਾ ਕੋਈ ਨਾਂ ਨਹੀਂ ਲਏਗਾ। ਤੇਰੀ ਝੋਲੀ ਦੇ ਵਿੱਚ ਮੈਂ ਇੱਕ ਪੁੱਤ ਪਾ ਚੱਲਿਆ, ਉਸ ਪੁੱਤ ਦਾ ਨਾਂ ਹੋਏਗਾ ਖਾਲਸਾ ਪੰਥ, ਜਿਹਦੀ ਤੂੰ ਮਾਂ ਹੋਈ। ਤੇ ਜਦੋਂ ਜਦੋਂ ਖਾਲਸਾ ਪੰਥ ਜਿੱਥੇ ਜਿੱਥੇ ਵੀ ਆਪਣੇ ਝੰਡੇ ਬੁਲੰਦ ਕਰੇਗਾ ਨਾ, ਉੱਥੇ ਉੱਥੇ ਤੈਨੂੰ ਯਾਦ ਕਰੇਗਾ, ਉੱਥੇ ਉੱਥੇ ਆਪਣੀ ਮਾਂ ਨੂੰ ਯਾਦ ਕਰੇਗਾ। ਆਪਾਂ ਬੇਸ਼ੱਕ ਖਾਲਸਾ ਪੰਥ ਦੀ ਸਾਜਨਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਈ ਹੈ, ਅੱਜ ਅਸੀਂ ਕੈਲੀਫੋਰਨੀਆ ਵਿੱਚ ਵੀ ਬੈਠ ਕੇ ਆਪਣੀ ਮਾਂ ਨੂੰ ਯਾਦ ਕਰਦੇ ਪਏ।
ਪਰ ਪਿਆਰਿਓ, ਜੇ ਸਾਡੇ ਗੁਰੂ ਨੇ ਕਿਹਾ ਸਾਡਾ ਜਨਮ ਸਥਾਨ ਅਨੰਦਪੁਰ ਸਾਹਿਬ ਹੈ, ਜੇ ਗੁਰੂ ਨੇ ਕਿਹਾ ਵੀ ਤੁਹਾਡਾ ਪਿਤਾ ਗੁਰੂ ਕਲਗੀਧਰ ਹੈ, ਮਾਤਾ ਤੁਹਾਡੀ ਸਾਹਿਬ ਕੌਰ ਹੈ, ਪਿਆਰਿਓ ਫਿਰ ਸਾਨੂੰ ਇਹ ਗੱਲ ਸਮਝ ਕਿਉਂ ਨਹੀਂ ਆਉਂਦੀ ਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਫਿਰ ਸਾਡੇ ਘਰਾਂ ਦੇ ਵਿੱਚ ਨਫ਼ਰਤਾਂ ਕਿਉਂ ਨੇ? ਫਿਰ ਸਾਡੇ ਕੰਮਾਂ ਤੇ ਨਫ਼ਰਤਾਂ ਕਿਉਂ ਨੇ? ਇਦੋਂ ਤਾਂ ਹੋਰ ਤਾਂ ਹੋਰ ਛੱਡੋ, ਜਿੱਥੇ ਪਿਆਰ ਹੈ, ਜਿੱਥੇ ਮੁਹੱਬਤ ਮਿਲਦੀ ਹੈ, ਜਿੱਥੇ ਇਨਸਾਨੀਅਤ ਦੀ ਸੇਵਾ ਕਰਨ ਦਾ, ਸਰਬੱਤ ਦਾ ਭਲੇ ਦਾ ਰੋਜ਼ ਆਪਾਂ ਸੁਨੇਹਾ ਦਿੰਦੇ ਹਾਂ, ਉੱਥੇ ਵੀ ਅਸੀਂ ਨਫ਼ਰਤਾਂ 'ਚ ਬੱਝੇ ਹੋਏ। ਨਹੀਂ ਪਿਆਰਿਆ, ਜੇ ਤੂੰ ਇਹਦੇ ਕੋਲੇ ਆ ਕੇ ਨਫ਼ਰਤ 'ਚ ਬੱਝ ਗਿਆ, ਤੈਨੂੰ ਕਿਤੋਂ ਪਿਆਰ ਨਹੀਂ ਮਿਲਣਾ। ਇੱਥੇ ਤਾਂ ਇੱਕੋ ਗੱਲ ਹੈ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਇਹ ਤਾਂ ਗੁਰੂ ਦੀ ਬਾਣੀ ਇੰਨੀ ਕੁ ਮਿੱਠੀ ਹੈ, ਜਿਹੜਾ ਬੰਦਾ ਕੰਨ ਨਾਲ ਸੁਣਦਾ ਮਨ ਵਿੱਚ ਮਿਠਾਸ ਭਰ ਜਾਂਦੀ ਹੈ, ਜੀਭ ਨਾਲ ਪੜ੍ਹਦਾ ਉਹਦੀ ਜੀਭ ਮਿੱਠੀ ਹੋ ਜਾਂਦੀ ਹੈ, ਜਿਹੜਾ ਜੀਵਨ 'ਚ ਧਾਰਨ ਕਰ ਲੈਂਦਾ ਉਹਦਾ ਜੀਵਨ ਪਰਮਾਤਮਾ ਦੀ ਮਿਠਾਸ ਦੇ ਨਾਲ ਭਰ ਜਾਂਦਾ। ਪਿਆਰਿਓ, ਫਿਰ ਸਾਡੇ ਜੀਵਨ ਦੇ ਵਿੱਚ ਇਹ ਕਿਉਂ ਆ? ਇੱਕ ਵਾਰ ਨਾ ਨਾਨਕਸਰ ਵਿਖੇ ਸੇਵਾ ਹੁੰਦੀ ਸੀ। ਦੇਖੋ ਕਿੱਡੀ ਕਮਾਈ। ਇੱਕ ਤਾਂ ਹੁੰਦੀ ਹੈ ਗੱਲ ਕਰਨੀ ਵੀ ਉਹ ਬੰਦਾ ਬਹੁਤ ਚੰਗਾ ਹੈ, ਇੱਕ ਦੀ ਹੁੰਦੀ ਹੈ ਗੱਲ ਉਹਦੀ ਕਮਾਈ ਨੂੰ ਦੇਖ ਕੇ ਦੱਸਿਆ ਜਾਂਦਾ, ਉਹਦੀ ਕਮਾਈ ਦੱਸਦੀ ਆ ਵੀ ਉਹਨੇ ਬਾਕੀ ਚੰਗਾ ਕੀ ਕੀਤਾ। ਨਾਨਕਸਰ ਨਾਲ ਸੇਵਾ ਹੁੰਦੀ ਸੀ ਤੇ ਧੰਨ ਪਿਆਰੇ ਬਾਬਾ ਈਸਰ ਸਿੰਘ ਜੀ ਮਹਾਰਾਜ ਆਪ ਸੇਵਾ ਕਰਾਉਂਦੇ ਸੀ। ਤੇ ਕਹਿੰਦੇ ਨਾ ਉੱਥੇ ਇੱਕ ਸਾਧੂ ਆ ਗਿਆ, ਤੇ ਜਦੋਂ ਸਾਧੂ ਉੱਥੇ ਆਇਆ ਨਾ, ਤੇ ਸਾਧੂ ਨੇ ਦੇਖਿਆ ਵੀ ਇੱਥੇ ਤਾਂ ਕਿਸੇ ਚੀਜ਼ ਦੀ ਕਮੀ ਕੋਈ ਨਹੀਂ, ਹਰ ਥਾਂ ਤੇ ਲਹਿਰਾਂ ਬਹਿਰਾਂ ਨੇ। ਤੇ ਬਾਬਾ ਇੰਦਰ ਸਿੰਘ ਜੀ ਜੋ ਹਜ਼ੂਰੀ ਸੇਵਾਦਾਰਾਂ ਦੇ ਵਿੱਚੋਂ ਇੱਕ ਸੀਗੇ ਨਾ, ਤੇ ਬਾਬਾ ਈਸ਼ਰ ਸਿੰਘ ਜੀ ਨੇ ਉਹਨਾਂ ਨੂੰ ਬੁਲਾਇਆ ਤੇ ਬਾਬਾ ਇੰਦਰ ਸਿੰਘ ਨੇ ਨਾ ਉਸ ਸਾਧੂ ਨੂੰ ਕਿਹਾ, ਸਾਧੂ ਜੀ, ਮਹਾਤਮਾ ਜੀ, ਵੀ ਆ ਜਿਹੜੇ ਮਿਸਤਰੀ ਉੱਪਰ ਸੋਨੇ ਦੀ ਸੇਵਾ ਕਰਦੇ ਆ ਨਾ, ਤੁਸੀਂ ਇਹਨਾਂ ਦੀ ਰਾਖੀ ਰੱਖਿਓ, ਤੁਸੀਂ ਕੋਲੇ ਬੈਠਿਓ, ਜਾਇਓ ਨਾ ਜਦੋਂ ਤੱਕ ਮੈਂ ਨਹੀਂ ਜਾਂਦਾ। ਹੁਣ ਵਿਚਾਰਾ ਉਹ ਸਾਧੂ ਮੇਰੇ ਵਰਗਾ ਸੀ, ਉਹਦੇ ਮਨ ਦੇ ਵਿੱਚ ਪੈ ਗਿਆ ਲਾਲਚ, ਤੇ ਉਹਨੇ ਕੀ ਕੀਤਾ, ਕਿਉਂਕਿ ਤਾਂਬੇ ਦੇ ਉੱਤੇ ਸੋਨੇ ਦਾ ਪੱਤਰਾ ਚੜ੍ਹਦੇ ਸੀ, ਤੇ ਉਹਨੇ ਇੱਕ ਸੋਨੇ ਦਾ ਤੇ ਤਾਂਬੇ ਦਾ ਪੱਤਰਾ ਚੱਕ ਕੇ ਝੋਲੀ 'ਚ ਪਾ ਲਿਆ। ਹੁਣ ਜਦੋਂ ਪਾਇਆ ਤੇ ਉਧਰ ਭਾਈ ਇੰਦਰ ਸਿੰਘ ਜੀ ਨਾ ਆਏ, ਤਾਂ ਉਹਨੇ ਕੀ ਕੀਤਾ, ਝੋਲੀ ਵਿੱਚ ਪਾ ਕੇ ਉਹ ਪੱਤਰਾ ਤੇ ਦੌੜ ਪਿਆ। ਉਹ ਪੱਤਰਾ ਇੰਨਾ ਕੁ ਪਿਆਰਿਓ ਤਿੱਖਾ ਸੀ ਤੇ ਉਹਨੇ ਝੋਲੀ ਪੜ ਕੇ ਬਾਹਰ ਆ ਗਿਆ। ਤੇ ਜਦੋਂ ਸੇਵਾਦਾਰਾਂ ਨੇ ਦੇਖਿਆ ਤੇ ਸੇਵਾਦਾਰਾਂ ਨੇ ਕਿਹਾ ਵੀ ਇਹ ਤਾਂ ਚੋਰੀ ਕਰਕੇ ਲੈ ਚੱਲੇ। ਤੇ ਜਦੋਂ ਉਹਨਾਂ ਨੇ ਦੇਖਿਆ ਤੇ ਉਹਦੀ ਵਿਚਾਰੇ ਦੀ ਕਰਤੀ ਸੇਵਾ। ਤੇ ਜਦੋਂ ਉਹਨਾਂ ਉਹਦੀ ਕੀਤੀ ਸੇਵਾ, ਕਹਿੰਦੇ ਆ ਜਾਓ ਇਹਨੂੰ ਆਪਾਂ ਬਾਬਾ ਜੀ ਕੋਲੇ ਲੈ ਕੇ ਚੱਲੀਏ। ਤੇ ਹੁਣ ਉਹ ਸਾਧੂ ਕਹਿੰਦਾ, ਭਲਿਓ ਤੁਸੀਂ ਇੰਨਾ ਮੈਨੂੰ ਕੁੱਟਿਆ ਮਾਰਿਆ, ਤੁਸੀਂ ਮੈਨੂੰ ਇੰਨਾ ਕੁੱਟਿਆ ਤੇ ਮਾਰਿਆ, ਤੁਹਾਡਾ ਬਾਬਾ ਸਾਨੂੰ ਮੈਨੂੰ ਕਿੰਨਾ ਕੁ ਮਾਰੇਗਾ, ਮੈਨੂੰ ਪਤਾ ਇਸ ਗੱਲ ਦਾ। ਉਹ ਫੜ ਕੇ ਬਾਬਾ ਜੀ ਕੋਲੇ ਲੈ ਗਏ। ਬਾਬਾ ਜੀ ਆਪ ਰੱਬ ਸੀ, ਬਾਬਾ ਜੀ ਆਪ ਖੁਦਾ ਦਾ ਸਰਗੁਣ ਸਰੂਪ ਸੀ। ਮੰਨਣ ਵਾਲੇ ਮੰਨਦੇ ਨੇ, ਜਿਨ੍ਹਾਂ ਨੇ ਨਹੀਂ ਮੰਨਿਆ ਤੇ ਨਹੀਂ ਮੰਨਣਗੇ, ਇਹ ਸੱਚ ਹੈ।
ਪਰ ਜਿਨ੍ਹਾਂ ਦੇ ਉੱਤੇ ਉਹਨਾਂ ਦੀਆਂ ਬਖਸ਼ਿਸ਼ਾਂ ਹੋਈਆਂ ਨਾ, ਜਿਨ੍ਹਾਂ ਦੇ ਉੱਤੇ ਉਹਨਾਂ ਦੀ ਕਿਰਪਾ ਹੋਈ ਆ, ਉਹ ਪੱਥਰ ਵੀ ਸੋਨਾ ਬਣ ਗਏ, ਉਹ ਕੰਚ ਵੀ ਹੀਰੇ ਬਣ ਗਏ। ਇਹ ਤਾਂ ਉਹਨਾਂ ਦੀ ਕਿਰਪਾ, ਉਹਨਾਂ ਦਾ ਫੈਜ਼ ਹੈ। ਤੇ ਜਦੋਂ ਬਾਬਾ ਜੀ ਕੋਲੇ ਫੜ ਕੇ ਲੈ ਕੇ ਗਏ ਨਾ, ਤੇ ਸਾਧੂ ਡਰੇ ਕਿ ਮੈਨੂੰ ਲੱਗਦਾ ਵੀ ਹੁਣ ਮੇਰੇ ਕੁਟਾਪਾ ਹੋਰ ਹੋਏਗਾ। ਬਾਬਾ ਜੀ ਨੇ ਉਹਨੂੰ ਥਾਪੜਾ ਦਿੱਤਾ, ਕਹਿੰਦੇ ਭਾਈ ਵਿਚਾਰੇ ਕੋਲੇ ਪੈਸੇ ਨਹੀਂ ਹੋਣੇ ਕਿਰਾਏ ਜੋਗਰੇ, ਤੁਸੀਂ ਪੈਸੇ ਦਿਓ ਤੇ 5 ਰੁਪਏ ਦਿਓ ਤੇ ਦੇ ਕੇ ਇਹਨੂੰ ਆਪਾਂ ਤੋਰੀਏ, ਆਪਾਂ ਵਿਚਾਰੇ ਨੂੰ ਕੁੱਟ ਕੇ ਕੀ ਕਰਨਾ। ਹੁਣ ਦੇਖੋ ਪਿਆਰਿਓ, ਜੇ ਇਹਨੂੰ ਘਟਨਾ ਨੂੰ ਸਮਝਣਾ ਹੋਵੇ ਤਾਂ ਬਹੁਤ ਛੋਟੀ ਹੈ, ਪਰ ਜੇ ਇਹਨੂੰ ਸਮਝਣਾ ਹੋਵੇ ਤਾਂ ਇਹਦੇ ਵਿੱਚੋਂ ਵੀ ਇੱਕ ਸੁਨੇਹਾ ਮਿਲਦਾ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਉਹਨੇ ਵਿਚਾਰੇ ਨੇ ਬਾਬਾ ਜੀ ਦੇ ਚਰਨ ਘੁੱਟ ਕੇ ਫੜ ਲਏ, ਕਹਿੰਦੇ ਬਾਬਾ ਜੀ ਮੈਂ ਬਥੇਰੇ ਮੰਡਲੇਸ਼ਵਰ ਦੇਖਿਆ, ਬੜੇ ਮੁਖੀ ਵੇਖਿਆ, ਪਰ ਤੁਹਾਡੇ ਵਰਗਾ ਨਿਮਰਤਾ ਤੇ ਦਇਆ ਦਾ ਸਾਗਰ ਮੈਂ ਪਹਿਲੀ ਵਾਰੀ ਤੱਕ ਰਿਹਾ। ਤੇ ਉਹ ਇਹੋ ਜਿਹਾ ਉਹਦਾ ਪ੍ਰਭਾਵ ਉਹਦੇ ਮਨ ਦੇ ਵਿੱਚ ਬਣਿਆ ਨਾ, ਉਹ ਨਾਨਕਸਰ ਸੇਵਾ ਕਰਨ ਲੱਗ ਗਿਆ। ਪਿਆਰਿਓ, ਜਿਹੜਾ ਰੱਬ ਹੈ ਨਾ, ਬਾਬਾ ਫਰੀਦ ਜੀ ਆਪਣੀ ਬਾਣੀ ਦੇ ਵਿੱਚ ਇੱਕ ਬਚਨ ਕਰਦੇ ਨੇ, ਜੇ ਤੋ ਪ੍ਰਿਆ ਦੀ ਸਿੱਕ ਹਿਆਉ ਨ ਠਾਹੇ ਕਹੀਦਾ। ਪਿਆਰਿਆ, ਜੇਕਰ ਤੂੰ ਰੱਬ ਨੂੰ ਮਿਲਣਾ, ਗੁਰੂ ਨੂੰ ਖੁਸ਼ ਕਰਨਾ ਨਾ, ਇੱਕ ਗੱਲ ਚੇਤੇ ਰੱਖੀ, ਮਾਲਕ ਹਰ ਇੱਕ ਦੇ ਦਿਲ ਵਿੱਚ ਬੈਠਾ ਹੈ। ਜੇ ਤੇਰੇ ਬੋਲ ਕਰਕੇ ਨਾ ਕਿਸੇ ਦਾ ਦਿਲ ਦੁਖ ਗਿਆ, ਗੁਰੂ ਨਾਨਕ ਨੇ ਖੁਸ਼ ਨਹੀਂ ਹੋਣਾ। ਹੁਣ ਕਈ ਵਾਰੀ ਕੀ ਹੁੰਦਾ ਨਾ ਸਾਡੇ ਘਰਾਂ ਦੇ ਵਿੱਚ ਵੀ ਮਾਂ ਬਾਪ ਨੂੰ ਪੁੱਛਣਾ ਨਹੀਂ ਤੇ ਮਾਂ ਬਾਪ ਦੀ ਸੇਵਾ ਨਹੀਂ ਕਰਨੀ, ਮਾਂ ਬਾਪ ਦੀ ਵਿਚਾਰੇ ਦੀ ਗੱਲ ਨਹੀਂ ਮੰਨਣੀ ਤੇ ਗੁਰੂ ਘਰ ਆ ਕੇ ਆਪਾਂ ਨਹੀਂ ਕਰੋ। ਪਿਆਰਿਓ, ਗੁਰੂ ਘਰ ਆ ਕੇ ਸੇਵਾ ਕਰੋ, ਮੁਬਾਰਕ ਹੈ। ਇੱਕ ਰੱਬ ਜਿਹੜਾ ਤੁਹਾਡੇ ਘਰ ਵਿੱਚ ਬੈਠਾ ਨਾ, ਉਹਨੂੰ ਵੀ ਪਹਿਚਾਣੋ। ਇੱਕ ਰੱਬ ਜਿਹੜਾ ਤੁਹਾਡੇ ਘਰ ਵਿੱਚ ਬੈਠਾ, ਤੁਹਾਡੀ ਮਾਂ ਵੀ ਰੱਬ ਹੈ, ਤੁਹਾਡਾ ਪਿਤਾ ਵੀ ਰੱਬ ਹੈ, ਤੁਹਾਡੀ ਸੱਸ ਵੀ ਰੱਬ ਹੈ, ਤੁਹਾਡਾ ਸਹੁਰਾ ਵੀ ਰੱਬ ਹੈ, ਤੁਹਾਡਾ ਪਤੀ ਵੀ ਰੱਬ ਹੈ, ਤੁਹਾਡੀ ਪਤਨੀ ਵੀ ਰੱਬ ਹੈ, ਤੁਹਾਡੇ ਬੱਚੇ ਵੀ ਰੱਬ ਨੇ। ਇਹ ਮੈਂ ਨਹੀਂ ਕਹਿੰਦਾ, ਗੁਰੂ ਸਾਹਿਬ ਦੀ ਬਾਣੀ ਕਹਿੰਦੀ ਹੈ, ਇੱਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਫਿਰ ਤਾਂ ਲੜਾਈਆਂ ਖਤਮ, ਫਿਰ ਤਾਂ ਹਉਮੈ ਹੰਕਾਰ ਖਤਮ ਹੈ ਪਿਆਰਿਆ। ਜੇ ਮੈਂ ਇਹ ਸਮਝ ਲਿਆ ਕਿ ਸਾਹਮਣੇ ਵਾਲੇ ਦੇ ਵਿੱਚ ਵੀ ਰੱਬ ਆ ਤੇ ਮੇਰੇ ਵਿੱਚ ਵੀ ਰੱਬ ਆ, ਤੇ ਨਫ਼ਰਤਾਂ ਖਤਮ ਆ ਤੇ ਪਿਆਰ ਹੈ। ਜਿਹਨੇ ਇਹ ਸੁਨੇਹਾ, ਜਿਹਨੇ ਇਹ ਕਨਸੈਪਟ ਨੂੰ ਮੰਨ ਲਿਆ, ਉਹਦੇ ਅੰਦਰ ਭਾਈ ਕਨ੍ਹਈਏ ਦਾ ਜਨਮ ਹੋ ਜਾਂਦਾ ਹੈ, ਤੇ ਜਿਹਨੇ ਨਹੀਂ ਮੰਨਿਆ ਉਹਦੇ ਅੰਦਰ ਔਰੰਗਜ਼ੇਬ ਦਾ ਜਨਮ ਹੋ ਜਾਂਦਾ ਹੈ। ਸਾਡੀ ਕੌਮ ਇਸ ਗੱਲ ਨੂੰ ਹੀ ਮੰਨ ਲਏ ਕਿ ਅਸੀਂ ਗੁਰੂ ਨਾਨਕ ਦੇ ਇੱਕੋ ਗੁਰੂ ਦੇ ਬੱਚੇ ਆ, ਅਸੀਂ ਇੱਕੋ ਆ। ਪਿਆਰਿਓ, ਕੋਈ ਵੀ ਸਾਨੂੰ ਇਸ ਦੁਨੀਆ ਦੇ ਅੰਦਰ ਆਪਸ ਵਿੱਚ ਜੁਦਾ ਨਹੀਂ ਕਰ ਸਕਦਾ। ਜਦੋਂ ਸਾਡੇ ਅੰਦਰੋਂ ਇਹ ਗੱਲ ਨਿਕਲ ਜਾਂਦੀ ਹੈ, ਸਾਡੇ ਅੰਦਰ ਪੈਸਾ ਆ ਜਾਂਦਾ, ਤਾਕਤ ਆ ਜਾਂਦੀ ਹੈ, ਸੱਤਾ ਆ ਜਾਂਦੀ ਹੈ, ਅਹੁਦੇ ਆ ਜਾਂਦੇ ਆ, ਫਿਰ ਅਸੀਂ ਕਹਿੰਦੇ ਹਾਂ ਉਹ ਸਿੱਖ ਨਹੀਂ, ਉਹ ਮੇਰਾ ਦੁਸ਼ਮਣ ਹੈ। ਇਹ ਗੱਲ ਸਾਨੂੰ ਮੰਨਣੀ ਪੈਣੀ ਹੈ। ਮੈਂ ਵਾਰ-ਵਾਰ ਇੱਕੋ ਗੱਲ ਕਹਾਂ, ਦੁਨੀਆ ਦੇ ਵਿੱਚ ਹੋ ਸਕਦਾ ਕਿਤੇ ਹੋਵੇ, ਪਰ ਸਾਡੇ ਬਾਬਾ ਨੰਦ ਸਿੰਘ ਜੀ ਨੇ ਤਾਂ ਇੱਕੋ ਗੱਲ ਸਿਖਾਈ ਸੀ, ਉਹ ਭਲਿਆ ਗੁਰੂ ਅੱਗੇ ਬੈਠਣਾ ਤੇ ਟੋਆ ਪੱਟ ਕੇ ਬਹਿ ਜਾ। ਕਾਰਨ ਕੀ ਹੈ? ਤੇਰੇ ਅੰਦਰ ਇੰਨੀ ਕੁ ਨਿਮਰਤਾ ਹੋਵੇ, ਤੂੰ ਆਪਣੇ ਆਪ ਨੂੰ ਸਾਧ ਸੰਗਤ ਤੋਂ ਵੀ ਛੋਟਾ ਸਮਝ।
ਉਹ ਤੋਂ ਵੀ ਤੂੰ ਨਿੱਕਾ ਸਮਝੇ। ਪਰ ਜਿਹਨੇ ਇਹਨਾਂ ਨਿਮਰਤਾ ਦੇ ਨਾਲ ਗੁਰੂ ਨਾਨਕ ਦੇ ਘਰ ਦੇ ਵਿੱਚ ਸੇਵਾ ਕੀਤੀ, ਉਹਨੂੰ ਸਭ ਕੁਝ ਮਿਲ ਗਿਆ। ਤੇ ਇਸੇ ਕਰਕੇ ਗੁਰੂ ਸਾਹਿਬ ਨੇ ਬਚਨ ਕੀਤਾ, ਲੋਗਾ ਭਰਮ ਨਾ ਭੂਲੋ ਭਾਈ, ਭਾਈ ਇਸ ਭੁਲੇਖੇ 'ਚ ਨਾ ਪਵੋ। ਖਾਲਕ ਖਲਕ ਖਲਕ ਮੈਂ ਖਾਲਕ ਪੂਰਿਓ ਸਰਬ ਠਾਈ। ਉਹ ਮਾਲਕ ਇਸ ਖਲਕਤ ਦੇ ਵਿੱਚ ਆਪ ਬੈਠਾ ਹੈ, ਉਹ ਮਾਲਕ ਇਸ ਸੰਸਾਰ ਦੇ ਅੰਦਰ ਆਪ ਹੈ, ਉਹ ਹਰ ਇੱਕ ਜੀਵ ਦੇ ਅੰਦਰ ਆਪ ਹੈ। ਜਿਹਨੂੰ ਤੂੰ ਦੁਸ਼ਮਣ ਮੰਨਦਾ, ਜਿਹਨੂੰ ਤੂੰ ਮਿੱਤਰ ਮੰਨਦਾ, ਉਹਦੇ ਵਿੱਚ ਵੀ ਉਹ ਆਪ ਬੈਠਾ ਹੈ। ਇਸ ਕਰਕੇ ਭਾਈ ਅਸੀਂ ਤਾਂ ਉਸ ਘਰ ਦੇ ਬੱਚੇ ਹਾਂ ਜਿੱਥੇ ਰੋਜ਼ ਅਰਦਾਸ ਕੀਤੀ ਜਾਂਦੀ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜੇ ਦੁਸ਼ਮਣ ਨੂੰ ਮੰਨਾਂਗੇ ਦੁਸ਼ਮਣ, ਤੇ ਉਹਦਾ ਕਦੇ ਵੀ ਅਸੀਂ ਭਲਾ ਨਹੀਂ ਕਰ ਪਾਵਾਂਗੇ। ਇਸ ਕਰਕੇ ਆਪਾਂ ਬਾਣੀ ਨਾਲ ਜੁੜੀਏ, ਗੁਰੂ ਦੀ ਕਿਰਪਾ ਲਈਏ, ਸਾਰਿਆਂ ਦੇ ਅੰਦਰ ਇੱਕੋ ਗੱਲ ਮਹਿਸੂਸ ਕਰੀਏ, ਜੀ ਜੰਤ ਕੇ ਠਾਕੁਰਾ ਆਪੇ ਵਰਤਨ ਹਾਰ, ਨਾਨਕ ਏਕੋ ਪਸਰਿਆ ਦੂਜਾ ਕੈ ਦਸਤਾਰ। ਪਰਮਾਤਮਾ ਤੋਂ ਬਿਨਾਂ ਹੋਰ ਤਾਂ ਕੋਈ ਹੈ ਹੀ ਨਹੀਂ ਪਿਆਰਿਆ। ਜਿਸ ਦਿਨ ਤੈਨੂੰ ਇਹ ਗੱਲ ਸਮਝ ਆ ਗਈ, ਫਿਰ ਖਾਲਸੇ ਦੀ ਤੇ ਤੇਰੀ ਸਦਾ ਲਈ ਚੜ੍ਹਦੀ ਕਲਾ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਗੁਰੂ ਸਾਹਿਬ ਤਰਸ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।